ਖਾਏ। ਕਿਸੇ ਦੀ ਬਹੂ ਬੇਟੀ ਚੱਕੀ ਜਾ ਰਹੀ ਹੈ ਕਿ ਇਹ ਪੱਤ ਨਹੀਂ ਲੱਥ ਰਹੀ, ਉਹ ਕਹਿੰਦੇ ਸਭ ਹਰਾਮ ਹੈ ਤੇਰੇ ਲਈ, ਜਿਉਣ ਮਰਨ ਇੱਕ ਕਰ ਦੇ। ਇਹ ਹੌਸਲਾ ਸਾਨੂੰ ਪਾਤਸ਼ਾਹ ਨੇ ਪ੍ਰਦਾਨ ਕੀਤਾ, ਸਟੈਪ ਬਾਏ ਸਟੈਪ ਪ੍ਰਦਾਨ ਕੀਤਾ। ਪਹਿਲੇ ਪਾਤਸ਼ਾਹ ਨੇ ਜੋ ਕਨਸੈਪਟ ਦਿੱਤਾ, ਪਾਤਸ਼ਾਹ ਨੇ ਉਹ ਕਰਕੇ ਦਿਖਾਇਆ। ਗੁਰੂ ਗ੍ਰੰਥ ਸਾਹਿਬ 'ਚ ਪਾਤਸ਼ਾਹ ਦੀ ਬਾਣੀ ਅੰਕਿਤ ਨਹੀਂ ਹੈ, ਛੇ ਗੁਰੂਆਂ ਦੀ ਬਾਣੀ ਹੀ ਅੰਕਿਤ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਇੱਕ ਵੀ ਸ਼ਬਦ ਵਿੱਚ ਅੰਕਿਤ ਨਹੀਂ ਕੀਤਾ। ਪਾਤਸ਼ਾਹ ਨੇ ਜਦੋਂ ਇਹਦੀ ਦੁਬਾਰਾ ਜਿਲਦ ਬੰਦ ਕੀਤੀ ਹੈ ਤਾਂ ਨੌਵੀਂ ਪਾਤਸ਼ਾਹ ਦੀ ਬਾਣੀ ਵਿੱਚ ਰਲਾਈ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਵੀ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਨਹੀਂ ਹੈ, ਠੀਕ ਹੈ। ਉਹ ਕਹਿੰਦੇ ਨੇ ਜੋ ਕਨਸੈਪਟ ਚੱਲੇ ਆ ਰਹੇ, ਉਹਨਾਂ ਨੂੰ ਉਹਨੇ ਕਰਕੇ ਦਿਖਾਇਆ। ਹੁਣ ਮੈਂ ਪਹਿਲਾਂ ਬਾਬਾ ਅਜੀਤ ਸਿੰਘ ਬਾਰੇ ਥੋੜ੍ਹਾ ਥੋੜ੍ਹਾ ਦੱਸਦਾਂ। ਬਾਬਾ ਅਜੀਤ ਸਿੰਘ 1687 ਈਸਵੀ ਵਿੱਚ ਹਿਮਾਚਲ ਦੇ ਸਥਾਨ ਪਾਉਂਟਾ ਸਾਹਿਬ ਵਿਖੇ ਜੰਮੇ ਸੀ। 5 ਮਹੀਨੇ ਦੇ ਸੀ ਤੇ ਭੰਗਾਣੀ ਦਾ ਯੁੱਧ ਹੋਇਆ, 4 ਮਹੀਨੇ ਦੇ ਸੀ ਉਦੋਂ। ਤੇ ਭੰਗਾਣੀ ਦੇ ਯੁੱਧ ਤੋਂ, ਭੰਗਾਣੀ ਦਾ ਯੁੱਧ ਸੁਣਿਆ? ਭੰਗਾਣੀ ਦੇ ਯੁੱਧ 'ਚ ਸਾਥ ਦੇਣ ਵਾਲੇ ਪਤਾ ਕੌਣ ਸੀ? ਪਹਾੜੀ ਰਾਜਿਆਂ ਨਾਲ ਯੁੱਧ ਹੋਇਆ, ਠੀਕ ਹੈ, ਭੰਗਾਣੀ ਥਾਂ ਤੇ ਹੋਇਆ ਤੇ ਸਾਥ ਦੇਣ ਵਾਲੇ ਸੀ ਪੀਰ ਬੁੱਧੂ ਸ਼ਾਹ। ਮੁਸਲਿਮ ਫਕੀਰ ਸੀ, ਪੀਰ ਸੀ। ਇਸੇ ਉਹਦੇ 'ਚ ਉਹਨਾਂ ਦੇ ਆਪਣੇ ਚਾਰ ਬੇਟੇ ਕੁਰਬਾਨ ਹੋਏ ਹੈ। ਪੀਰ ਬੁੱਧੂ ਸ਼ਾਹ ਸਢੌਰੇ ਦੇ ਸੀ, ਅੰਬਾਲੇ ਦੇ ਲਾਗੇ ਆ ਸਢੌਰਾ। ਤੇ ਉਹਨਾਂ ਨੇ ਜਦੋਂ ਜੰਗ ਜਿੱਤ ਲਈ, ਜੰਗ ਜਿੱਤ ਕੇ ਵਾਪਸ ਆਏ ਤਾਂ ਫਿਰ ਬੱਚੇ ਦਾ ਨਾਮ ਅਜੀਤ ਰੱਖਿਆ ਵੀ ਜਿੱਤਿਆ ਨਹੀਂ ਜਾਵੇਗਾ, ਤੇ ਬੋਲ ਪੁਗਾ ਕੇ ਗਏ। ਕਿਸੇ ਦਾ ਨਾਮ, ਨਾਮ ਦੇ ਉੱਤੇ ਬੋਲ ਪੁਗਾਉਣਾ ਬਹੁਤ ਔਖਾ ਹੈ। ਉਸ ਤੋਂ ਬਾਅਦ ਜੀ ਬੇਟਾ, ਹੁਣ ਮੇਰਾ ਤੁਹਾਨੂੰ ਸਵਾਲ ਹੈ ਕਿ ਬਾਬਾ ਅਜੀਤ ਸਿੰਘ ਨੇ ਹੋਰ ਵੀ ਕੋਈ ਜੰਗ ਲੜੀ ਹੈ? ਜਦੋਂ ਸ਼ਹੀਦ ਹੋਏ 17 ਸਾਲ ਦੇ ਸੀ, ਕੜੀ ਵਰਗੇ ਜਵਾਨ, ਜਿਵੇਂ ਤੁਹਾਡੇ ਪਲੱਸ 1 ਦੇ ਬੱਚੇ ਆ, ਤੁਸੀਂ ਸੋਚ ਕੇ ਦੇਖੋ, ਪਲੱਸ 1 'ਚ 17 ਸਾਲ ਦੇ ਬੱਚੇ ਹੁੰਦੇ ਜਾਂ ਪਲੱਸ 2 'ਚ 17 ਸਾਲ ਦੇ ਬੱਚੇ ਹੁੰਦੇ ਆ। 17 ਸਾਲ ਦੀ ਉਮਰ 'ਚ ਸ਼ਹੀਦੀ ਪਾ ਗਏ ਸੀ। ਕੀ ਇਸ ਤੋਂ ਪਹਿਲਾਂ ਉਹਨਾਂ ਨੇ ਕੋਈ ਜੰਗ ਲੜੀ ਸੀ? ਨਹੀਂ, ਪਤਾ ਨਹੀਂ ਨਾ। ਲੜੀਆਂ, ਤਿੰਨ ਜੰਗਾਂ ਲੜੀਆਂ। ਪਾਤਸ਼ਾਹ ਨੇ ਤਾਰਾਗੜ੍ਹ ਦਾ ਕਿਲ੍ਹੇ ਨੂੰ ਜਦੋਂ ਹਮਲਾ ਹੋਇਆ, ਉਦੋਂ ਹਮਲਾ ਨਾਕਾਮ ਕੀਤਾ, ਲੜੇ ਹੈ। ਨਿਰਮੋਹਗੜ੍ਹ ਤੇ ਹਮਲਾ ਹੋਇਆ, ਉਦੋਂ ਵੀ ਪਾਤਸ਼ਾਹ ਨੇ ਦਸਮ ਪਿਤਾ ਦਾ ਸਾਥ ਦਿੱਤਾ, ਠੀਕ ਹੈ। ਤੇ ਜਦੋਂ ਹੁਣ ਮੈਂ ਫਟਾਫਟ ਅੱਗੇ ਆ ਜਾ, ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ। ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ ਵੀ ਇੰਨੀ ਮੁਖਾਲਫਤ ਹੋਈ, ਇੰਨਾ ਡਰ ਪੈ ਗਿਆ ਪਾਤਸ਼ਾਹ ਦਾ ਰਾਜਿਆਂ ਨੂੰ ਵੀ ਇਹ ਤਾਂ ਸਾਰੀ ਦੁਨੀਆ ਜਗਾ ਦੂ, ਸਾਰਾ ਦੇਸ਼ ਜਾਗ ਗਿਆ ਤਾਂ ਅਸੀਂ ਕੀ ਕਰਾਂਗੇ? ਘੇਰਾ ਹੀ ਪਾ ਲਿਆ। ਬੁਲਾ ਬੁਲਾ ਕੇ ਮੁਗਲ ਫੌਜ, ਜਦੋਂ ਇਹਨਾਂ ਤੋਂ ਨਹੀਂ ਪੂਰ ਪਿਆ ਪਹਾੜੀ ਰਾਜਿਆਂ ਤੋਂ, ਇਹਨਾਂ ਨੇ ਮੁਗਲ ਫੌਜ ਨੂੰ ਗਲਤ ਇਨਫੋਰਮੇਸ਼ਨ ਦੇ ਦੇ ਕੇ ਇਕੱਠੇ ਕੀਤਾ। ਮੁਗਲਾਂ ਨੇ ਉੱਥੇ ਘੇਰਾ ਪਾਇਆ, 7 ਮਹੀਨੇ ਘੇਰਾ ਪਿਆ ਰਿਹਾ। ਹੁਣੇ ਤੁਸੀਂ ਆਨੰਦਗੜ੍ਹ ਦੇ ਕਿਲ੍ਹੇ ਦੀਆਂ ਕਵਿਤਾਵਾਂ ਸੁਣੀਆਂ, ਆਨੰਦਗੜ੍ਹ ਦੇ ਕਿਲ੍ਹੇ ਦੇ ਛੱਡਣ ਦਾ ਸੀਨ ਹੁਣੇ ਬੱਚਾ ਕਵਿਤਾ 'ਚ ਬੋਲ ਕੇ ਗਿਆ। ਇਹ ਕਿਲ੍ਹੇ ਨੂੰ 7 ਮਹੀਨੇ ਘੇਰਾ ਪਿਆ ਰਿਹਾ, ਰਸਦ ਪਾਣੀ ਸਭ ਖਤਮ ਸੀ ਅੰਦਰ, ਠੀਕ ਹੈ। ਪ੍ਰਸਾਦੀ ਹਾਥੀ, ਘੋੜੇ ਸਭ ਮਰਨ ਲੱਗ ਗਏ। ਮਰਿਆਂ ਦਾ ਉਹਨਾਂ ਨੇ ਮਾਸ ਵੀ ਰਿੰਨ੍ਹ ਕੇ ਖਾਧਾ। ਆਹ ਦਰਖਤਾਂ ਦੀਆਂ ਛਾਲਾਂ ਨਹੀਂ ਹੁੰਦੀਆਂ ਸਾਈਡ ਤੇ ਸਕਿਨ ਆ ਜਿਹੜੀ ਜਿਹਨੂੰ ਸਟੈਮ ਕਹਿੰਦੇ ਹੋ, ਸਟੈਮ ਦੇ ਇਹ ਚੀਜ਼ਾਂ ਉਬਾਲ ਉਬਾਲ ਕੇ ਖਾਧੀਆਂ, ਪੱਤੇ ਉਬਾਲ ਕੇ ਵੀ ਖਾਧੇ ਆ, ਪੱਟ ਦੇ ਮਾਸ ਚੀਰ ਕੇ ਵੀ ਖਾਧੇ ਆ। ਚਾਰ ਸਾਹਿਬਜ਼ਾਦੇ ਉਦੋਂ ਅੰਦਰ ਸੀ ਆਨੰਦਗੜ੍ਹ ਦੇ ਕਿਲ੍ਹੇ ਦੇ ਤੇ ਨਾਲ ਸਿੰਘ ਸੀ, ਤੇ ਉਹਨਾਂ ਨੇ ਚਾਰੇ ਪਾਸੇ ਘੇਰਾ ਪਾਇਆ। ਘੇਰਾ ਪਾਉਣ ਤੋਂ ਬਾਅਦ ਹਰ ਵਾਰ ਧੋਖਾ ਦਿੱਤਾ। ਫਿਰ ਘੇਰਾ ਪਾਉਣ ਤੋਂ ਬਾਅਦ ਜਿਹੜੀ ਸਾਈਡ ਦੇ ਤੇ ਖਾਈ ਤੇ ਪਾਣੀ ਸੀ ਨਾ ਅੰਦਰ, ਪਾਣੀ ਖਤਮ ਹੋ ਗਿਆ। ਬੇਟਾ, ਹੁਣ ਸੋਚ ਕੇ ਦੇਖੋ, ਤੁਹਾਡੇ ਘਰੇ ਪਾਣੀ ਨਾ ਹੋਵੇ ਤੇ ਤੁਹਾਨੂੰ ਕੋਈ ਘੇਰਾ ਪਾ ਕੇ ਬੈਠਾ ਰਹੇ, ਲਾਈਟ ਬੰਦ ਕਰ ਦੇਵੇ, ਤੁਹਾਡੀ ਘਰ ਦੀ ਸਪਲਾਈ ਬੰਦ ਕਰ ਦੇ, ਤੇ ਕੀ ਹਾਲ ਹੋਊ? ਸਾਡੇ ਇਰਾਦੇ ਦਿਨ ਬਾਏ ਦਿਨ ਘੱਟ ਹੋ ਜਾਣਗੇ ਵੀ ਜੋ ਤੂੰ ਕਹਿੰਦਾ ਸੀ ਮੰਨ ਲੈਂਦੇ ਆ, ਐਂ ਹੀ ਆ ਜਾਊਗਾ ਨਾ। ਬਟ ਉਹਨਾਂ ਦੇ ਇਰਾਦੇ ਬੁਲੰਦ ਰਹੇ ਪਾਤਸ਼ਾਹ ਤੇ ਸਾਰੇ ਸਿੰਘਾਂ ਦੇ। ਫਿਰ ਕੀ ਹੋਇਆ? ਕਿਲ੍ਹਾ ਘੇਰਾ ਪਾਈ ਰੱਖਿਆ, ਪਾਣੀ ਤੱਕ ਨਹੀਂ ਅੰਦਰ ਜਾਣ ਦਿੱਤਾ। ਪਾਣੀ ਕੌਣ ਲੈਣ ਆਉਂਦਾ ਸੀ? ਚਾਰ ਸਿੰਘ ਕਿਲ੍ਹੇ ਚੋਂ ਬਾਹਰ ਆਉਂਦੇ, ਦੋ ਸ਼ਹੀਦ ਹੁੰਦੇ, ਦੋ ਪਾਣੀ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ। ਆਹ ਹਾਲਾਤ ਸੀ। ਫਿਰ ਇਹਨਾਂ ਨੇ ਕੀ ਕੀਤਾ? ਬਾਹਰ ਬਿਮਾਰੀ ਫੈਲ ਗਈ। ਜਿਹੜੇ ਬਾਹਰ ਸਿਪਾਹੀ ਘੇਰਾਬੰਦੀ 'ਚ ਬੈਠੇ ਸੀ, ਉਹਨਾਂ ਦੇ ਵੀ ਨਿਰਾ ਨੁਕਸਾਨ ਹੋਣ ਲੱਗ ਗਿਆ। ਫਿਰ ਉਹ ਕਹਿੰਦੇ ਵੀ ਇੱਦਾਂ ਤਾਂ ਨਹੀਂ ਚੱਲਣਾ, ਆਪਾਂ ਕਿਵੇਂ ਨਾ ਕਿਵੇਂ ਗੁਰੂ ਗੋਬਿੰਦ ਸਿੰਘ ਨੂੰ ਬਾਹਰ ਕੱਢੀਏ, ਠੀਕ ਹੈ। ਫਿਰ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਐਂ ਕਰਦੇ ਆ ਵੀ ਆਪਾਂ ਸਹੁੰ ਖਾਂਦੇ ਹਾਂ, ਆਪਾਂ ਪਿੱਛੇ ਹਟ ਜਾਂਦੇ ਹਾਂ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਕਿਲ੍ਹਾ ਛੱਡ ਦਿਓ। ਛੱਡਣ ਵਾਸਤੇ ਉਹਨਾਂ ਨੇ ਕੀ ਕੀਤਾ? ਇੱਕ ਕੁਰਾਨ ਸ਼ਰੀਫ ਮੁਗਲਾਂ ਦੀ ਫੌਜ ਵੱਲੋਂ ਤੇ ਇੱਕ ਆਟੇ ਦੀ ਗਊ ਦੇ ਉੱਤੇ ਜਨੇਊ ਪਾ ਕੇ ਥਾਲ 'ਚ ਉਹ ਪਾ ਕੇ ਭੇਜੀ ਵੀ ਅਸੀਂ ਇਹਨਾਂ ਦੀ ਸਹੁੰ ਖਾਂਦੇ ਹਾਂ, ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਹਾਡੇ ਪਿੱਛੇ ਨਹੀਂ ਆਉਂਦੇ। ਇਸ ਤੋਂ ਬਾਅਦ ਕੀ ਹੋਇਆ? ਪਾਤਸ਼ਾਹ ਨੇ ਸਿੰਘਾਂ ਨਾਲ ਵਿਚਾਰ ਕੀਤੀ। ਪੰਜ ਪਿਆਰਿਆਂ ਨੇ ਹੁਕਮ ਦਿੱਤਾ ਵੀ ਨਹੀਂ ਪਾਤਸ਼ਾਹ, ਆਪਾਂ ਨੂੰ ਕਿਲ੍ਹਾ ਛੱਡਣਾ ਚਾਹੀਦਾ ਹੈ। ਕਿਲ੍ਹਾ ਛੱਡਿਆ। ਕਿਲ੍ਹੇ ਦੇ ਨਾਲ ਆਨੰਦਗੜ੍ਹ ਦੀਆਂ ਗਲੀਆਂ ਦੇ ਘਰ ਵੀ ਖਾਲੀ ਹੋਏ, ਆਮ ਲੋਕ ਵੀ ਉਸ ਨਗਰ ਕੀਰਤਨ ਹੀ ਮੈਂ ਤਾਂ ਕਹੂੰਗੀ ਉਸ ਸ਼ਾਮਿਲ ਹੋਏ। ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਆਪ ਸੀ, ਪਿੱਛੇ ਪੰਜ ਪਿਆਰੇ ਸੀ, ਫਿਰ ਗੁਰੂ ਕੇ ਮਹਿਲ ਗੁਰੂ ਦੀਆਂ ਪਤਨੀਆਂ ਤੇ ਦੋ ਸਾਹਿਬਜ਼ਾਦੇ ਛੋਟੇ, ਮਾਤਾ ਗੁਜਰੀ, ਫਿਰ ਨਗਰ ਨਿਵਾਸੀ। ਅਖੀਰ 'ਚ ਕੌਣ ਸੀ? ਬਾਬਾ ਜੀਵਨ ਸਿੰਘ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ, ਬੋਲੋ, ਹਾਂਜੀ, ਠੀਕ ਹੈ ਜੀ। ਅਖੀਰ 'ਚ ਵੀ ਅੱਗੋਂ ਵੀ ਹਮਲਾ ਹੋਵੇ ਤਾਂ ਅਸੀਂ ਬਰਛੇ ਖਾਈਏ, ਪਿੱਛੋਂ ਵੀ ਹਮਲਾ ਹੋਏ ਤਾਂ ਸਾਡੇ ਬੱਚੇ। ਫਿਰ ਸਰਸਾ ਨਦੀ ਆ ਗਈ ਜੀ, ਨੇਰ ਘੁੱਪ ਨੇਰ, ਅੱਜ ਵੀ ਮੀਂਹ ਪਿਆ ਤੇ ਹੱਥ ਠਰੀ ਜਾਂਦੇ ਨੇ। ਸੋਚ ਕੇ ਦੇਖੋ ਵੀ ਉਹ ਹਾਲਾਤ ਕੀ ਹੋਣਗੇ। 7 ਮਹੀਨੇ ਦੇ ਭੁੱਖਣ ਭਾਣੇ ਸਾਰਾ ਕੁਝ ਛੱਡਿਆ, ਦਰਿਆ ਨੂੰ ਕ੍ਰਾਸ ਕਰਨ ਲੱਗੇ ਤੇ ਪਿੱਛੋਂ ਉਹਨਾਂ ਨੇ ਹਮਲਾ ਕਰਤਾ। ਉਹਨਾਂ ਨੇ ਕੀ ਕਿਹਾ ਸੀਗਾ? ਕੀ ਸਹੁੰ ਖਾਧੀ ਸੀ? ਅਸੀਂ ਹਮਲਾ ਨਹੀਂ ਕਰਾਂਗੇ। ਫਿਰ ਵੀ ਉਹਨਾਂ ਨੇ ਹਮਲਾ ਕਰਤਾ। ਇਸ ਹਮਲੇ ਦੀ ਥਾਂ ਦੇ ਉੱਤੇ ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ, ਜਿਹਨੂੰ ਭਾਈ ਜੈਤਾ ਜੀ ਕਹਿੰਦੇ ਨੇ ਰੰਗਰੇਟੇ ਗੁਰੂ ਕੇ ਬੇਟੇ, ਜਿਹਨੂੰ ਪਾਤਸ਼ਾਹ ਨੇ ਗਲੇ ਨਾਲ ਲਾ ਕੇ ਕਿਹਾ ਸੀ ਮੇਰਾ ਪੰਜਵਾਂ ਸਾਹਿਬਜ਼ਾਦਾ ਹੈ, ਮੱਥੇ ਤੇ ਗੋਲੀ ਵੱਜੀ ਹੈ, ਉੱਥੇ ਸ਼ਹੀਦ ਹੋਏ ਆ। ਉੱਥੇ ਉਹਨਾਂ ਦਾ ਗੁਰਦੁਆਰਾ ਵੀ ਸੁਸ਼ੋਭਿਤ ਹੈ।
ਠੀਕ ਹੈ। ਬਾਬਾ ਜੀਵਨ ਸਿੰਘ, ਮੈਂ ਆਮ ਭਾਸ਼ਾ ਸਮਝਾਵਾਂ, ਮਜ਼੍ਹਬੀ ਸਿੱਖ ਜਿਹਨੂੰ ਤੁਸੀਂ ਆਪਾਂ ਕਹਿੰਦੇ ਆ, ਉਹਨਾਂ ਨੇ ਇੱਥੇ ਆਪਣਾ ਸੀਸ ਦਿੱਤਾ। ਬੇਟੇ, ਉਹੀ ਨੇ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਸੀਸਗੰਜ ਤੋਂ ਚੱਕ ਕੇ ਗਲੀਆਂ 'ਚ ਹੁੰਦੇ ਹੋਏ ਹਕੂਮਤ ਨੂੰ ਅੱਖਾਂ 'ਚ ਘੱਟਾ ਪਾਉਂਦੇ ਅਨੰਦਪੁਰ ਸਾਹਿਬ ਲੈ ਕੇ ਆਏ ਸੀ ਸੰਸਕਾਰ ਕਰਨ ਵਾਸਤੇ। ਇਹ ਬਹੁਤ ਲੰਮਾ ਰਸਤਾ ਹੈ, ਕਿਸੇ ਵੇਲੇ ਮੌਕਾ ਲੱਗਿਆ ਤਾਂ ਇਹ ਆਪਾਂ ਵਿਖਿਆਨ ਕਰਾਂਗੇ। ਉਸ ਤੋਂ ਬਾਅਦ ਜੀ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਠੀਕ ਹੈ। ਉਸ ਤੋਂ ਬਾਅਦ ਪਹਿਲਾ ਪੜਾਅ ਸੀਗਾ ਉਹਨਾਂ ਦਾ ਕੋਟਲਾ ਨਿਹੰਗ, ਨਿਹੰਗ ਖਾਨ ਦੀ ਹਵੇਲੀ। ਕੋਟਲਾ ਨਿਹੰਗ ਖਾਨ ਬੇਟੇ, ਇਹ ਰੋਪੜ ਤੇ ਅਨੰਦਪੁਰ ਸਾਹਿਬ ਦੇ ਵਿਚਾਲੇ ਇੱਕ ਕਸਬਾ ਹੈ, ਠੀਕ ਹੈ। ਉੱਥੇ ਠਹਿਰਾਵ ਕਰਿਆ, ਕੇਵਲ ਠਹਿਰਾਵ। ਕਿਉਂ? ਕਿਉਂਕਿ ਭਾਈ ਬਚਿੱਤਰ ਸਿੰਘ ਮਨੀ ਸਿੰਘ ਜੀ ਦੇ ਪੁੱਤਰ ਸੀ। ਪੁੱਤ, ਭਾਈ ਮਨੀ ਸਿੰਘ ਜੀ ਪਤਾ ਹੈ? ਭਾਈ ਮਨੀ ਸਿੰਘ ਜੀ ਪਹਿਲੇ ਗ੍ਰੰਥੀ ਸਿੰਘ। ਨਹੀਂ ਬੇਟਾ, ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਹੈ। ਭਾਈ ਮਨੀ ਸਿੰਘ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ ਸੀ।